ਅੱਛਾ, ਕਦੋਂ ਡਿੱਗ ਪਿਆ ਸੀਗਾ?
ਮੈਂ ਤਾਂ ਸਕੂਲ ਗਈ ਹੋਈ ਸੀ ਜੀ, ਅੱਜ ਡਿੱਗਿਆ ਸੀ ਜੀ।
ਅੱਛਾ, ਹੁਣ ਹੋਰ ਕਮਰਾ ਹੈ ਨਹੀਂ ਤੁਹਾਡੇ ਕੋਈ?
ਨਾ।
ਅੱਛਾ, ਤੇ ਫਿਰ ਚਲੋ ਕੋਈ ਨਹੀਂ, ਕਰਾਂਗੇ ਕੋਸ਼ਿਸ਼। ਪੜ੍ਹਾਈ ਚ ਹੁਸ਼ਿਆਰ ਹੈ ਤੂੰ?
ਹਾਂਜੀ।
ਕਿਹੜੀ ਕਲਾਸ ਚ ਪੜ੍ਹਦੀ ਹੈ?
ਮੈਂ ਸੱਤਵੀਂ ਚ ਜੀ।
ਦਸ ਦੇ ਕਿੰਨੇ ਨੰਬਰ ਤੇ ਆਈ ਤੀ?
ਮੈਂ ਦੂਜੇ ਨੰਬਰ ਤੇ ਆਈ ਸੀ ਜੀ, ਸੈਕਿੰਡ ਜੀ।
ਅੱਛਾ, ਕਿਹੜੀ ਕਲਾਸ ਚ ਦੂਜੇ ਨੰਬਰ ਤੇ ਆਈ?
ਛੇਵੀਂ ਚ ਜੀ।
ਅੱਛਾ, ਛੇਵੀਂ ਕਲਾਸ ਚ ਦੂਜੇ ਨੰਬਰ ਤੇ ਆਈ ਹੈ।
ਹਾਂਜੀ।
ਦੋਸਤੋ, ਬੰਦਾ ਕਦੋਂ ਹਾਰਦਾ ਹੈ? ਜਦੋਂ ਕਰਮ ਹਾਰੀ ਦੇ ਜਾਂਦੇ ਹੈਗੇ। ਇੱਕ ਕਮਰਾ ਸੀ ਪਿੰਡ ਦੁੱਲੋਵਾਲ। ਅਸੀਂ ਵੀ ਰਿਸਕ ਵਿੱਚ ਖੜ ਕੇ ਦੇਖੋ ਵੀਡੀਓ ਬਣਾ ਰਹੇ ਹਾਂ, ਆ ਕਿਸੇ ਵੇਲੇ ਵੀ ਡਿੱਗ ਸਕਦਾ, ਥੋੜਾ ਜਿਹਾ ਸਹਾਰਾ ਖੜਾਗਾ। ਅੱਜ ਦਿਨ ਦੇ ਗਿਆਰਾਂ ਸਾਢੇ ਗਿਆਰਾਂ ਵਜੇ ਪਰਿਵਾਰ ਕੁਦਰਤੀ ਬਾਹਰ ਬੈਠਾ ਸੀਗਾ, ਤਾਂ ਜਦੋਂ ਬਾਹਰ ਬੈਠਾ ਸੀਗਾ ਕਮਰੇ ਦੀ ਛੱਤ ਡਿੱਗ ਜਾਂਦੀ ਹੈ। ਛੱਤ ਡਿੱਗਣ ਤੋਂ ਬਾਅਦ ਜੋ ਦੇਖਦੇ ਹੋ ਪੇਟੀ ਹੈ, ਸਾਰਾ ਸਮਾਨ ਹੈ, ਮੰਜੇ ਆ, ਟੁੱਟ ਕੇ ਸਾਰਾ ਕੁਝ ਤਬਾਹ ਹੋ ਗਿਆ। ਇਸ ਬੱਚਿਆਂ ਦੀ ਮਾਂ ਨੇ ਕਿਹਾ ਕਿ ਮੈਂ ਤਾਂ ਅਜੇ ਤੱਕ ਆਪਣੇ ਬੱਚਿਆਂ ਦੀ ਫੀਸ ਵੀ ਨਹੀਂ ਭਰੀ ਸੀ। ਤਿੰਨ ਕੁੜੀਆਂ ਤੇ ਇੱਕ ਬੇਟਾ ਨੇ, ਬੱਚਿਆਂ ਦੀ ਅਜੇ ਫੀਸ ਭਰਨੀ ਹੈ, ਕਾਪੀਆਂ ਕਿਤਾਬਾਂ ਲਿਆ ਕੇ ਦੇਣੀਆਂ ਸੀ। ਘਰ ਵਿੱਚ ਰਾਸ਼ਨ ਵੀ ਕੁਝ ਨਹੀਂ ਸੀ, ਤੁਸੀਂ ਵੇਖ ਲਓ, ਕਣਕ ਜਾਂ ਆਟਾ ਕੁਝ ਵੀ ਨਹੀਂਗਾ। ਅੱਜ ਕਮਰੇ ਦੀ ਛੱਤ ਡਿੱਗਦੀ ਹੈ, ਆਹ ਵੇਖ ਸਕਦੇ ਹੋਗੇ ਕੜੀਆਂ ਤੇ ਸੀਗਾ, ਕਮਰੇ ਦੀ ਛੱਤ ਡਿੱਗ ਜਾਂਦੀ ਹੈ। ਸਾਰੇ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ। ਅਸੀਂ ਤੁਹਾਨੂੰ ਬੇਨਤੀ ਕਰਾਂਗੇ ਕਿ ਸਭ ਤੋਂ ਪਹਿਲਾਂ ਤਾਂ ਇਹ ਮੁੱਢਲਾ ਹੈਗਾ, ਇਹਨਾਂ ਨੂੰ ਕੋਈ ਮੰਜੇ ਜਾਂ ਪੱਖੇ ਦਾ ਪ੍ਰਬੰਧ ਕੀਤਾ ਜਾਵੇ। ਹੁਣ ਪਰਿਵਾਰ ਕੋਲ ਪੈਣ ਸੌਣ ਲਈ ਕੁਛ ਨਹੀਂ, ਪਰਿਵਾਰ ਨੀਲੇ ਅਸਮਾਨ ਹੇਠ ਆ ਚੁੱਕਿਆ ਗਾ। ਇਹ ਤੁਸੀਂ ਵੇਖ ਸਕਦੇ ਹੋਗੇ ਕਿ ਹੁਣ ਅੱਜ ਰਾਤ ਨੂੰ ਪਰਿਵਾਰ ਕਿੱਥੇ ਪਵੇਗਾ, ਕਿੱਥੇ ਸੋਵੇਗਾ। ਅੱਜ ਦਿਨੇ ਇਹ ਛੱਤ ਡਿੱਗੀ ਹੈ। ਇਹ ਛੱਤ ਬਹੁਤ ਪੁਰਾਣੀ ਸੀ ਅਤੇ ਡਿੱਗਣ ਵਾਲੀ ਸੀ। ਸਰਕਾਰਾਂ ਜਦੋਂ ਕਿਸੇ ਪਰਿਵਾਰ ਦਾ ਮੈਂਬਰ ਛੱਤ ਥੱਲੇ ਆ ਜਾਂਦਾ, ਉਦੋਂ ਪੰਜ ਪੰਜ ਲੱਖ ਰੁਪਈਆ ਦੇ ਦਿੰਦੀਆਂ ਨੇ, ਪਰ ਜੇ ਪਹਿਲਾਂ ਹੀ ਇਹ ਪਰਿਵਾਰ ਦਾ ਕਮਰਾ ਬਣਾਇਆ ਜਾਂਦਾ ਤਾਂ ਅੱਜ ਪਰਿਵਾਰ ਨੂੰ ਇਹ ਹਾਲਾਤ ਨਾ ਵੇਖਣੇ ਚ ਪੈਂਦੇ। ਤੁਸੀਂ ਵੇਖਦੇ ਹੋਗੇ, ਕਹਿੰਦੇ ਆ ਕੜੀ ਬੱਤੇ ਤੇ ਸਰਕਾਰ ਜੇ ਹੁੰਦੀ ਹੈ ਸਕੀਮ ਤਹਿਤ ਕਮਰਾ ਪੈਂਦਾ, ਪਰ ਇਹਨਾਂ ਦਾ ਕਮਰਾ ਨਹੀਂ ਪੈ ਸਕਿਆ। ਇਹ ਤੁਸੀਂ ਵੇਖ ਸਕਦੇ ਹੋਗੇ ਛੱਤ ਡਿੱਗ ਚੁੱਕੀ ਹੈ, ਸਾਰਾ ਸਮਾਨ ਦੱਬਿਆ ਜਾ ਚੁੱਕਿਆ ਗਾ। ਅਸੀਂ ਕੋਸ਼ਿਸ਼ ਕਰਾਂਗੇ ਆਉਣ ਵਾਲੇ ਦਿਨਾਂ ਵਿੱਚ ਪਰਿਵਾਰ ਦਾ ਸਹਾਰਾ ਬਣਨ ਦੀ। ਇਹ ਛੱਤ ਡਿੱਗ ਚੁੱਕੀ ਹੈ, ਹੁਣ ਛੱਤ ਥੱਲੇ ਖੜਨਾ ਵੀ ਖਤਰੇ ਤੋਂ ਖਾਲੀ ਨਹੀਂ ਹੈ। ਇਹ ਜੋ ਦੇਖ ਸਕਦੇ ਹੋ ਸਾਰਾ ਕਮਰੇ ਦੇ ਹਾਲਾਤ ਇਹ ਨੇ, ਸਾਰਾ ਕੁਝ ਖਰਾਬ ਹੋ ਚੁੱਕਿਆ ਗਾ। ਇਹ ਜੋ ਪਰਿਵਾਰ ਖੜਾ ਗਾ, ਤੁਸੀਂ ਵੇਖ ਸਕਦੇ ਹੋਗੇ ਰਸੋਈ ਦੇ ਨਾਮ ਤੇ ਇਹ ਇੱਕ ਚਾਦਰ ਚੜੀ ਹੋਈ ਹੈਗੀ। ਇਹ ਇਹਨਾਂ ਦਾ ਜੋ ਘਰ ਹੈਗਾ, ਇਹ ਪਿੰਡ ਦੁੱਲੋਵਾਲ ਹੈ, ਮਾਨਸਾ ਜ਼ਿਲ੍ਹੇ ਦਾ ਪਿੰਡ ਦੁੱਲੋਵਾਲ ਹੈ। ਸਾਡੇ ਨਾਲ ਸਾਬਕਾ ਸਰਪੰਚ ਸਾਹਿਬ ਉਹ ਵੀ ਆਏ ਸੀ, ਉਹਨਾਂ ਨੇ ਸਾਨੂੰ ਇਸ ਪਰਿਵਾਰ ਸੰਬੰਧੀ ਜਾਣਕਾਰੀ ਦਿੱਤੀ ਸੀ। ਅਸੀਂ ਕੋਸ਼ਿਸ਼ ਕਰਾਂਗੇ। ਹੁਣ ਵੇਖ ਸਕਦੇ ਹੋ ਤੁਸੀਂ ਇਹ ਪਰਿਵਾਰ ਨੀਲੇ ਅਸਮਾਨ ਹੇਠ ਆ ਚੁੱਕਿਆ, ਛੱਤ ਸੀ ਉਹ ਵੀ ਚਲੀ ਗਈ ਅਤੇ ਖਾਣ ਨੂੰ ਵੀ ਪਰਿਵਾਰ ਕੋਲੇ ਇਸ ਟਾਈਮ ਕੁਛ ਨਹੀਂਗਾ, ਜੇ ਕੋਈ ਪੱਖਾ ਵੀ ਨਹੀਂਗਾ, ਕੋਈ ਪ੍ਰਬੰਧ ਨਹੀਂ, ਕਿਸੇ ਮੱਛਰਦਾਨੀ ਦਾ ਪ੍ਰਬੰਧ ਨਹੀਂ। ਸੋ ਅਸੀਂ ਕੋਸ਼ਿਸ਼ ਕਰਾਂਗੇ, ਅਸੀਂ ਸਾਰੇ ਦਾਨਵੀਰਾਂ ਨੂੰ ਬੇਨਤੀ ਕਰਦੇ ਹਾਂ ਕਿ ਪਹਿਲਾਂ ਤੁਸੀਂ ਇਸ ਪਰਿਵਾਰ ਨੂੰ ਇੱਕ ਦੋ ਮਹੀਨੇ ਦਾ ਰਾਸ਼ਨ ਅਤੇ ਬੱਚਿਆਂ ਦੀ ਪੜ੍ਹਾਈ ਲਈ ਸਹਿਯੋਗ ਕਰੋ। ਉਸ ਤੋਂ ਬਾਅਦ ਕੋਸ਼ਿਸ਼ ਸਾਡੀ ਵੀ ਰਹੇਗੀ, ਜੇ ਕੋਈ ਵੀ ਸੰਸਥਾ ਸਾਡੇ ਨਾਲ ਗੱਲਬਾਤ ਕਰਨਾ ਚਾਹੁੰਦੀ ਹੈ ਤਾਂ ਅਸੀਂ ਅਸੀਂ ਪਿੰਡ ਦੇ ਸਰਪੰਚ ਸਾਹਿਬ ਨੇ ਉਹਨਾਂ ਦਾ ਨੰਬਰ ਦੇਵਾਂਗੇ। ਜਿਸ ਕਿਸੇ ਨੂੰ ਵੀ ਨੰਬਰ ਚਾਹੀਦਾ ਹੋਇਆ, ਕਮੈਂਟ ਵਿੱਚ ਸਾਡੇ ਤੋਂ ਨੰਬਰ ਲੈ ਸਕਦਾ ਹੈ। ਨੰਬਰ ਅਸੀਂ ਸਰਪੰਚ ਸਾਹਿਬ ਦਾ ਦੇਵਾਂਗੇ, ਕਿਉਂਕਿ ਕਈ ਵਾਰ ਅਸੀਂ ਵੀਡੀਓ 'ਚ ਵਿੱਚ ਵੇਖਦੇ ਹਾਂ, ਅਸੀਂ ਲੇਡੀਜ਼ ਦਾ ਨੰਬਰ ਦੇ ਸਕ- ਦੇ ਦਿੰਨੇ ਹੈਗੇ ਤਾਂ ਉਹਨਾਂ ਨੂੰ ਬਾਅਦ 'ਚ ਬਹੁਤ ਸਾਰੀਆਂ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਜਾਂਦਾ ਹੈ, ਕਿਉਂਕਿ ਸਾਰੇ ਲੋਕ ਚੰਗੇ ਨਹੀਂ ਹੁੰਦੇ ਤੇ ਸਾਰੇ ਲੋਕ ਮਾੜੇ ਨਹੀਂ ਹੁੰਦੇ। ਇਸ ਲਈ ਜਿਸ 'ਚ ਕਿਸੇ ਨੂੰ ਵੀ ਨੰਬਰ ਦੀ ਜ਼ਰੂਰਤ ਹੋਈ, ਉਹ ਸਾਡੇ ਤੋਂ ਲੈ ਸਕਦਾਗਾ। ਆਪਾਂ ਕੋਸ਼ਿਸ਼ ਕਰਾਂਗੇ ਕਿ ਆਉਣ ਵਾਲੇ ਦਿਨਾਂ ਵਿੱਚ ਇਸ ਪਰਿਵਾਰ ਦਾ ਸਹਾਰਾ ਬਣਿਆ ਜਾਵੇ। ਇਹ ਵੀਡੀਓ ਤੁਸੀਂ ਵੇਖ ਸਕਦੇ ਹੋਗੇ ਕਿ ਹਾਲਾਤ ਕੀ ਹੋ ਚੁੱਕੇ ਨੇ। ਇਹ ਬਹੁਤ ਹੀ ਇਹ ਵੀ ਪਾਟ ਚੁੱਕਿਆ ਹੈ। ਬਸ ਇਹ ਰਾਤ ਬਰਾਤੇ ਇਹ ਇੱਕ ਖਣ ਰਹਿ ਗਿਆ ਸੀਗਾ, ਇਹ ਵੀ ਰਾਤ ਬਰਾਤੇ ਡਿੱਗੇਗਾ। ਇੱਕ ਕਮਰਾ ਸੀ, ਸਿਰ ਤੋਂ ਛੱਤ ਚਲੀ ਗਈ। ਪਰਿਵਾਰ ਕਹਿੰਦੇ ਹੁੰਦੇ ਆ, ਨੀਲੇ ਸਮਾਨ ਹੇਠ ਆ ਗਿਆ। ਜੋ ਸਮਾਨ ਸੀ ਸਾਰਾ, ਮੰਜੇ ਵਗੈਰਾ, ਉਹ ਖਰਾਬ ਹੋ ਚੁੱਕੇ ਨੇ। ਇਸ ਦੇ ਜੋ ਘਰ ਵਾਲਾ ਗਾ, ਉਹ ਵੀ ਬਹੁਤ ਬਿਮਾਰ ਰਹਿੰਦਾ ਗਾ, ਉਸ ਦੀ ਦਵਾਈ ਚੱਲਦੀ ਹੈਗੀ। ਇਹਨੇ ਦੱਸਿਆ ਕਿ ਇਹਨਾਂ ਦਾ ਪਹਿਲਾਂ ਹੀ ਟਾਈਮ ਪਾਸ ਨਹੀਂ ਹੁੰਦਾ ਸੀ, ਕਿਉਂਕਿ ਦਵਾਈ ਜੋ ਦਿਹਾੜੀ ਮਜ਼ਦੂਰੀ ਕਰਦੇ ਆ, ਇਹ ਵੀ ਘਰਾਂ ਵਿੱਚ ਕੰਮ ਕਰਕੇ ਜੋ ਦੋ ਪੈਸੇ ਕਮਾਉਂਦੇ ਸੀ, ਉਹ ਆਪਣੇ ਪਤੀ ਦੇ ਇਲਾਜ ਤੇ ਲਾ ਦਿੰਦੇ ਸੀ। ਹੁਣ ਜੋ ਰਹਿੰਦਾ ਸੀ ਉਹ ਕਮਰਾ ਵੀ ਡਿੱਗ ਚੁੱਕਾ ਹੈ। ਪਰਿਵਾਰ ਇੱਕ ਬੇਸਹਾਰਾ ਪਰਿਵਾਰ ਬਣ ਚੁੱਕਾ ਹੈ। ਅਸੀਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਾਂਗੇ ਕਿ ਆਪਾਂ ਆਉਣ ਵਾਲੇ ਦਿਨਾਂ ਵਿੱਚ ਇਸ ਪਰਿਵਾਰ ਨੂੰ ਜੋ ਵੀ ਮਦਦ ਹੋਏਗੀ, ਉਹ ਕਰਾਂਗੇ। ਇਹ ਵੇਖ ਸਕਦੇ ਹੋ, ਅੱਜ ਦਿਨ ਸਮੇਂ ਕਮਰਾ ਡਿੱਗਿਆਗਾ। ਸੋ ਬੇਨਤੀ ਹੈ, ਸਾਰੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਨਾ। ਹਾਂ ਗੁੱਡੀ, ਕੀ ਕਹਿਣਾ?
ਅਸੀਂ ਪਿੰਡ ਦੁੱਲਵਾਲ ਤਾਂ ਸਾਡਾ ਅੱਜ ਕਮਰਾ ਡਿੱਗ ਗਿਆ। ਮੈਂ ਸੱਤਵੀਂ ਕਲਾਸ 'ਚ ਪੜ੍ਹਦੀ ਹਾਂ ਅਤੇ ਦੂਜੇ ਨੰਬਰ 'ਤੇ ਆਈ ਸੀ ਅਤੇ ਮੇਰੇ ਛੋਟੇ ਛੋਟੇ ਭੈਣ ਭਰਾ ਕਿ ਅਸੀਂ ਸਾਡੇ ਲਈ ਘਰ ਬਣਾਇਆ ਜਾਵੇ ਕਿ ਅਸੀਂ ਅੱਜ ਕਿੱਥੇ ਸੋਵਾਂਗੇ, ਛੋਟੇ ਛੋਟੇ ਭੈਣ ਭਰਾ ਜੀ।
ਅੱਛਾ, ਇੱਕੋ ਹੀ ਕਮਰਾ ਸੀ ਤੁਹਾਡੇ ਕੋਲੇ?
ਹਾਂਜੀ।
ਅੱਛਾ, ਜਦੋਂ ਕਮਰਾ ਡਿੱਗਿਆ ਤੁਸੀਂ ਕਿੱਥੇ ਸੀ?
ਅਸੀਂ ਸਕੂਲ 'ਚ ਜੀ।
ਅੱਛਾ, ਫਿਰ ਤੁਹਾਨੂੰ ਘਰੇ ਆ ਕੇ ਪਤਾ ਲੱਗਿਆ?
ਹਾਂਜੀ।
ਉਦੋਂ ਦੀ ਰੋਈ ਜਾਂਦੀ ਆ ਤੂੰ?
ਹਾਂਜੀ।
ਅੱਛਾ, ਐ ਹੋ ਗਿਆ ਵੀ ਸਾਡਾ ਕਮਰਾ ਕਿੱਧਰ ਗਿਆ। ਅੱਛਾ, ਤੁਹਾਨੂੰ ਕਮਰਾ ਫਿਰ ਬਣਾ ਕੇ ਦਈਏ ਹੁਣ?
ਹਾਂਜੀ।
ਸੋ ਦੋਸਤੋ, ਬੇਨਤੀ ਹੈ, ਇਸ ਵਿਚਾਰੀ ਨਿੰਨੀ ਜਿਹੀ ਕੁੜੀ ਦੀ ਗੱਲਬਾਤ ਤੁਸੀਂ ਸੁਣੀ ਲਈ ਹੈ। ਭਾਵੁਕ ਬਹੁਤ ਹੈ, ਜਦੋਂ ਦੀ ਆਈ ਹੈ ਉਦੋਂ ਦੀ ਆਪਣੇ ਕਮਰੇ ਵੱਲ ਵੇਖ ਕੇ ਰੋ ਰਹੀ ਹੈ। ਸਾਡੀ ਤਾਂ ਇਹੀ ਬੇਨਤੀ ਹੈ ਕਿ ਤੁਸੀਂ ਇਸ ਪਰਿਵਾਰ ਦਾ ਜਿੰਨਾ ਕੁ ਸਹਿਯੋਗ ਹੈ ਜ਼ਰੂਰ ਕਰਨਾ। ਧੰਨਵਾਦ। ਸਰਪੰਚ ਸਾਹਿਬ, ਦੁੱਲੋਵਾਲ ਪਹੁੰਚੇ ਆ, ਕਮਰਾ ਡਿੱਗਿਆ, ਕੀ ਕਹੋਗੇ?
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਮੈਂ ਮਾਨਸਾ ਖਬਰਨਾਮਾ ਦਾ ਬਹੁਤ-ਬਹੁਤ ਧੰਨਵਾਦ ਕਰਦਾ, ਜਿਹੜਾ ਅੱਜ ਇਸ ਪਰਿਵਾਰ ਦੀ ਖਬਰ ਲੈਣ ਵਾਸਤੇ ਪਿੰਡ ਦੁੱਲਵਾਲ ਪਹੁੰਚਿਆ। ਅੱਜ ਸਵੇਰੇ ਸਾਢੇ ਗਿਆਰਾਂ ਦੇ ਕਰੀਬ ਇਹਨਾਂ ਦਾ ਮਕਾਨ ਸੀ ਜਿਹੜਾ ਟਾਇਲ ਬੱਤੇ ਦਾ ਬਣਿਆ ਹੋਇਆ ਸੀ, ਚਾਲੀ ਪੰਤਾਲੀ ਸਾਲ ਪਹਿਲਾਂ ਇਹਨਾਂ ਦੇ ਸਹੁਰਾ ਜੀ ਨੇ ਬਣਾਇਆ ਸੀਗਾ, ਤੇ ਇਹ ਮਕਾਨ ਅੱਜ ਰਾਤ ਮੀਂਹ ਪੈਣ ਕਰਕੇ ਅ, ਟਾਇਲ ਬੱਤੇ ਹੀ ਟੁੱਟ ਗਏ ਸਾਰੇ, ਵੱਡਾ ਸਤੀਰ ਹੀ ਟੁੱਟ ਗਿਆ ਤੇ ਸਾਰਾ ਸਮਾਨ ਤੁਸੀਂ ਦੇਖ ਸਕਦੇ ਹੋ, ਕੋਈ ਪੇਟੀ ਨਹੀਂ ਬਚੀ, ਕੋਈ ਮੰਜਾ ਨਹੀਂ ਬਚਿਆ, ਕੋਈ ਆਟਾ, ਕੱਪੜੇ, ਬੈੱਡ ਸਭ ਖਤਮ ਹੋ ਗਿਆ। ਤੇ ਆਹ ਦੇਖੋ ਜੀ, ਉੱਪਰ ਜੋ ਟੁੱਟ ਕੇ ਡਿੱਗਣ ਵਾਲਾ, ਇਹ ਵੀ ਰਿਸਕ ਹੈਗਾ। ਤੇ ਹੁਣ ਇਹਨਾਂ ਦੇ ਕੋਲੇ ਕੋਈ ਨਾ ਤਾਂ ਕੋਈ ਪੱਖਾ ਗਾ, ਨਾ ਪੈਣ ਨੂੰ ਹੁਣ ਮੰਜਾ ਗਾ।
ਤੇ ਕਹਿੰਦੇ ਆ ਬਾਹਰ ਵਿਹੜੇ 'ਚ ਕੁਦਰਤੀ ਬੈਠੇ ਜੀ, ਬੱਚੇ ਗਏ ਸੀ ਸਕੂਲ। ਆ ਵਿਚਾਰੀ ਦੇ ਤਿੰਨ ਬੇਟੀਆਂ, ਇੱਕ ਬੇਟਾ ਗਾ। ਇਹਦੇ ਘਰ ਵਾਲਾ ਬਿਮਾਰ ਰਹਿੰਦਾ ਗਾ, ਦਿਹਾੜੀ ਮਜ਼ਦੂਰੀ ਕਰਦਾ ਗਾ। ਸੋ ਅਸੀਂ ਤਾਂ ਬੇਨਤੀ ਕਰਦੇ ਆਂਗੇ ਸਮਾਜ ਸੇਵੀ ਤੇ ਸਰਕਾਰ ਨੂੰ ਤੇ ਵੀ ਇਹਨਾਂ ਦਾ ਵਿਚਾਰਿਆਂ ਦਾ ਕਮਰਾ ਜ਼ਰੂਰ ਬਣਾ ਕੇ ਦਿੱਤਾ ਜਾਵੇ।
ਠੀਕ ਹੈ। ਦੋਸਤੋ, ਅਸੀਂ ਆਪਣੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਦੇ ਹਾਂ, ਉਹ ਜੋ ਵੇਖ ਰਹੇ ਹੋ ਬੇਟੀ ਰੋ ਰਹੀ ਹੈ, ਇਹ ਇਹਨਾਂ ਦੀ ਮਾਤਾ ਕੀ, ਇਹਨਾਂ ਦਾ ਵੀ ਰੋ ਰੋ ਕੇ ਬੁਰਾ ਹਾਲ ਹੈ। ਰੋਣਾ ਵੀ ਕੁਦਰਤੀ ਹੈ, ਕਿਉਂਕਿ ਇੱਕੋ ਹੀ ਸਿਰ ਤੇ ਛੱਤ ਸੀ, ਉਹੀ ਡਿੱਗ ਚੁੱਕੀ ਹੈ। ਅੱਗੇ ਕੋਈ ਸਹਾਰਾ ਵੀ ਨਹੀਂ, ਕਮਾਈ ਦਾ ਕੋਈ ਸਾਧਨ ਨਹੀਂ, ਬੰਦਾ ਕਰੇ ਤਾਂ ਕੀ ਕਰੇ। ਇਹ ਬੱਚੀ ਬਹੁਤ ਹੁਸ਼ਿਆਰ ਹੈ ਪੜ੍ਹਾਈ 'ਚ। ਬੱਚੇ ਗਰੀਬਾਂ ਦੇ ਪੜ੍ਹਾਈ 'ਚ ਹੁਸ਼ਿਆਰ ਹੁੰਦੇ ਨੇ, ਪਰ ਕਬੀਲਦਾਰੀਆਂ ਤੇ ਮਜ਼ਦੂਰੀਆਂ ਮਜਬੂਰੀਆਂ ਦੱਬ ਲੈਂਦੀਆਂ ਨੇ। ਇਹ ਜੋ ਬੱਚੀ ਹੈ ਛੋਟੀ ਜੀ, ਇਹ ਸੱਤਵੀਂ ਚੋਂ ਦੂਜੇ ਨੰਬਰ ਤੇ ਆਈ ਹੈ, ਪੜ੍ਹਾਈ ਵਿੱਚ ਬਹੁਤ ਹੁਸ਼ਿਆਰ ਹੈ। ਸਕੂਲ ਗਈ ਹੋਈ ਸੀ, ਜਦੋਂ ਸਕੂਲੋਂ ਆ ਕੇ ਘਰੇ ਵੇਖਿਆ ਤਾਂ ਇੱਕੋ ਜੋ ਕਮਰਾ ਸੀ ਉਹ ਡਿੱਗ ਚੁੱਕਿਆ ਸੀਗਾ। ਤਾਂ ਬਹੁਤ ਦੁਖੀ ਹੈ, ਕਿਉਂਕਿ ਜਿਹੜੇ ਹੁਸ਼ਿਆਰ ਬੱਚੇ ਹੁੰਦੇ ਨੇ ਉਹ ਭਾਵੁਕ ਵੀ ਬਹੁਤ ਜ਼ਿਆਦਾ ਹੁੰਦੇ ਨੇ। ਇਹ ਕੁਦਰਤੀ ਹੈ, ਤੁਸੀਂ ਵੇਖਿਆ ਉਹ ਬੱਚਾ ਜਿੰਨਾ ਪੜ੍ਹਾਈ 'ਚ ਹੁਸ਼ਿਆਰ ਹੋਊ, ਉਹ ਭਾਵੁਕ ਵੀ ਉਨਾ ਹੀ ਜ਼ਿਆਦਾ ਹੁੰਦਾ। ਪਰਿਵਾਰ ਨਾਲ ਮੋਹ ਹੈ, ਮਾਂ ਨਾਲ ਮੋਹ ਹੈ, ਇਸ ਕਰਕੇ ਦੁਖੀ ਹੈ ਕਿ ਕਮਰਾ ਡਿੱਗ ਚੁੱਕਿਆ ਹੈ। ਤੇ ਆਪਾਂ ਇਹਨਾਂ ਨੂੰ ਅਗਲੇ ਦਿਨਾਂ 'ਚ ਪਹਿਲਾਂ ਤਾਂ ਇਹਨਾਂ ਨੂੰ ਕਾਪੀਆਂ ਕਿਤਾਬਾਂ ਦੇਣੀਆਂ ਨੇ ਤੇ ਜਿਹੜੀ ਬੱਚੀ ਦੀ ਫੀਸ ਹੈ ਉਹ ਭਰਨੀ ਹੈ। ਹਾਂਜੀ, ਕੀ ਨਾਮ ਹੈ, ਕਿਹੜਾ ਪਿੰਡ ਹੈ ਤੇ ਕਿਵੇਂ ਘਰ ਡਿੱਗਿਆ, ਦੱਸੋ ਜੀ।
ਮੇਰਾ ਨਾਂ ਜਸਵਿੰਦਰ ਕੌਰ ਹੈ ਜੀ। ਮੇਰੇ ਘਰ ਦਾ ਨਾਮ ਬਹਾਦਰ ਸਿੰਘ ਹੈ ਜੀ। ਦੂਰਵਾਲ ਸਾਡਾ ਪਿੰਡ ਹੈ ਜੀ। ਅੱਜ ਸਾਢੇ ਕੁ ਗਿਆਰਾਂ ਵਜੇ ਸਾਡਾ ਘਰ ਡਿੱਗਿਆ ਜੀ। ਅਸੀਂ ਉਹ ਡੇਕ ਥੱਲੇ ਬੈਠੇ ਸੀ।
ਘਰ ਵਾਲਾ ਕੀ ਕੰਮ ਕਰਦਾ ਹੈ? ਬੋਲ।
ਬਿਮਾਰ ਰਹਿੰਦਾ ਜੀ।
ਹੂੰ ਕੋਈ ਨਹੀਂ, ਸਾਹਮਣੇ ਦੇਖ ਕੇ ਦੱਸੋ, ਜੋ ਹੋ ਗਿਆ ਪ੍ਰਮਾਤਮਾ ਨੇ। ਹਾਂਜੀ।
ਮੇਰੇ ਤਿੰਨ ਗੁੜੀਆਂ ਨੇ ਜੀ, ਮੁੰਡਾ ਮੇਰਾ ਛੋਟਾ ਜੀ, ਤੇ ਅਸੀਂ ਪਹਿਲੀ ਨਹੀਂ ਪਾ ਸਕਦੇ ਸੀ, ਹੁਣ ਤਾਂ ਪਾਵਾਂਗੇ ਕਿੱਥੋਂ ਜੀ?
ਹੂੰ ਹੂੰ ਤੁਸੀਂ ਕੀ ਕੰਮ ਕਰਦੇ ਹੋ?
ਮੈਂ ਤਾਂ ਜੀ ਘਰਾਂ 'ਚ ਵੀ ਵਗ ਜਾਂਦੀ ਹਾਂ ਕੰਮ ਧੰਦਾ ਕਰਨ, ਨਰੇਗਾ 'ਚ ਵੀ ਵਗ ਜਾਂਦੀ ਹਾਂ ਜੀ।
ਹੂੰ ਅੱਛਾ, ਡਿੱਗਣ ਵਾਲਾ ਸੀ ਘਰ ਤੁਹਾਡਾ?
ਹਾਂਜੀ, ਕੋਈ ਐਂ ਜੇ ਤਾਂ ਲੱਗਦਾ ਨਹੀਂ ਤੇ ਵੀ ਸਾਨੂੰ ਵੀ ਐਂ ਡਿੱਗ ਪਊ ਗੱਲ ਕਰ, ਚਾਣ ਚੱਕ ਐਂ ਡਿੱਗ ਪਿਆ ਜੀ। ਟਾਇਲ ਬੱਤੇ ਦਾ ਘਰ ਤੀ ਜੀ ਸਾਡਾ।
ਹੂੰ ਕਿੰਨਾ ਕੁ ਨੁਕਸਾਨ ਹੋ ਗਿਆ ਜੀ?
ਸਾਰੇ ਸਮਾਨ ਅੰਦਰ ਤੀ ਸਾਡਾ, ਆਟਾ ਕੋਟਾ ਵੀ, ਜੋ ਵੀ ਸਮਾਨ ਤੀ ਸਾਡਾ ਸਾਰਾ ਇਹ ਕਮਰੇ 'ਚ ਤੀ।
ਅੱਛਾ, ਹੁਣ ਕੀ ਲੱਗਦਾ ਹੈਗਾ, ਕਮਰਾ ਪਾ ਲਓਗੇ?
ਨਹੀਂ ਜੀ, ਕਿੱਥੋਂ ਪਾ ਲਾਂਗੇ ਜੀ?
ਹੂੰ ਅੱਛਾ ਜੀ, ਦੱਸੋ, ਕੋਈ ਨਹੀਂ, ਬੋਲ ਕੇ ਦੱਸੋ ਕੀ ਹੁਣ ਕੀ ਮੰਗ ਕਰਦੇ ਹੋ ਤੁਸੀਂ?
ਹੁਣ ਆਹੀ ਮੰਗ ਕਰਦੇ ਹਾਂ ਜੀ, ਸਾਨੂੰ ਭਾ- ਭਾ- ਬੈਠਣ ਨੂੰ ਸੱਤ ਮਿਲ ਜੇ ਜੀ।
ਹੂੰ ਹੁਣ ਤਾਂ ਵੇਖੋ ਫਿਰ ਗਰਮੀ ਦੇ ਦਿਨ ਆ ਗਏ ਹਨਾ, ਫਿਰ ਬੈਠਣ ਨੂੰ।
ਹਾਂ ਹਾਂਜੀ।
ਹੂੰ। ਹਾਂ ਪੁੱਤ, ਐ ਨਾ ਮੂੰਹ ਕਰ ਲਿਆ, ਕੀ ਕਹਿਣਾ ਚਾਹੁੰਦੇ ਹੋ? ਬੋਲੋ।
ਅੱਛਾ ਅੱਛਾ, ਚਲੋ ਕਰੋ ਫਿਰ ਮੰਗ, ਕੀ ਮੰਗ ਚਾਹੁੰਦੇ ਹੋ, ਕੀ ਬਣਾਉਣਾ?
ਅਸੀਂ ਤਾਂ ਆਹੀ ਮੰਗ ਚਾਹੁੰਦੇ ਜੀ, ਸਾਨੂੰ ਬੈਠਣ ਨੂੰ ਛੱਤ ਮਿਲ ਜੇ ਜੀ।
ਹੂੰ।
ਹਾਂਜੀ, ਸਾਡਾ ਮਕਾਨ ਪੈ ਜੇ ਜੀ। ਇਹੀ ਹੱਥ ਬੰਨ੍ਹ ਕੇ ਬੇਨਤੀ ਆ ਜੀ। ਮੇਰੇ ਤਿੰਨ ਗੁੱਡੀਆਂ ਨੇ, ਇਹਨਾਂ ਦੀ ਫੀਸ ਵੀ ਨਹੀਂ ਹਲੇ ਮੈਥੋਂ ਭਰੀ ਗਈ ਸਕੂਲ 'ਚ ਹਜੇ ਤੱਕ। ਦੇਖ ਲਾ, ਤੁਹਾਨੂੰ ਪਤਾ ਹੀ ਹੈ, ਮਹੀਨਾ ਹੋ ਗਿਆ ਪੜ੍ਹਾਈ ਸ਼ੁਰੂ ਹੋਈ ਨੂੰ, ਹਜੇ ਤੱਕ ਮੈਂ ਆਪਦੇ ਬੱਚੇ ਸਕੂਲ ਨਹੀਂ ਭੇਜ ਚੁੱਕੀ।
ਅੱਛਾ ਜੀ।
ਹਾਂਜੀ।
ਕਿੰਨੀ ਫੀਸ ਬਣਦੀ ਹੈ ਇਹਨਾਂ ਦੀ?
ਇਹਨਾਂ ਦਾ ਇਹਨਾਂ ਦੀ ਤਾਂ ਜੀ ਹਲੇ ਉੱਤੇ ਛੋਟੀਆਂ ਕਲਾਸਾਂ 'ਚ ਨੇ, ਇਹਨਾਂ ਦੀ ਤਾਂ ਥੋੜ੍ਹੀ ਹੈ ਜੀ ਹਲੇ। ਇਹਦਾ ਹਜ਼ਾਰ ਰੁਪਇਆ ਭਰਨਾ ਜੀ ਅਸੀਂ ਕਰਾਂਗੇ ਸਕੂਲ ਵਿੱਚ ਨੌਵੀਂ ਦੀ ਕਲਾਸ 'ਚ ਜੀ।
ਹੂੰ। ਇਹ ਸਰਕਾਰੀ ਸਕੂਲ ਚ ਹੈ?
ਹਾਂਜੀ।
ਅੱਛਾ, ਇਹਦਾ ਹਜ਼ਾਰ ਭਰਨਾ ਹੈਗਾ।
ਹਾਂਜੀ।
ਤੇ ਇਹ ਦੂਜੀ ਕੁੜੀ ਦਾ?
ਦੂਜੀ ਗੁੜੀਆ ਦਾ ਕੁਛ ਨਹੀਂ ਭਰਨਾ ਜੀ, ਇਹ ਤਾਂ ਇੱਥੇ ਹੀ ਨੇ ਜੀ ਹਲੇ ਅੱਠਵੀਂ ਚ, ਪ- ਇਹ ਆ ਸੱਤਵੀਂ ਚ ਆ ਜੀ, ਇਹ ਹਲੇ ਪਾ ਚੌਥੀ ਚ ਆ ਜੀ।
ਹੂੰ ਹੂੰ।
ਮੁੰਡਾ ਮੇਰਾ ਛੋਟਾ ਜੀ ਹਜੇ, ਇਹ ਤਾਂ ਹਲੇ ਨਰਸਰੀ ਚ ਹੈ ਜੀ।
ਅੱਛਾ।
ਹਾਂਜੀ।
ਤੇ ਵਰਦੀਆਂ ਵਗੈਰਾ ਹੈਗੀਆਂ ਤੁਹਾਡੇ ਕੋਲ, ਕਾਪੀਆਂ?
ਨਹੀਂ, ਕਾਪੀਆਂ ਕੂਪੀਆਂ ਦਾ ਕੋਈ ਪ੍ਰਬੰਧ ਨਹੀਂ ਜੀ ਅਜੇ, ਵਰਦੀਆਂ ਵੀ ਸਾਨੂੰ ਮਿਲ ਜਾਂਦੀਆਂ ਨੇ ਜੀ।
ਅੱਛਾ।
ਹਾਂਜੀ।
ਕਾਪੀਆਂ ਚਾਹੀਦੀਆਂ ਸੀ ਇਹਨਾਂ ਬੱਚਿਆਂ ਨੂੰ?
ਹਾਂਜੀ।
ਅੱਛਾ। ਤੇ ਚਲੋ ਕੋਸ਼ਿਸ਼ ਕਰਾਂਗੇ ਇਹਨਾਂ ਬੱਚਿਆਂ ਦੀ ਆਪਾਂ ਜਿਹੜਾ ਵੀ ਫੀਸ ਵਗੈਰਾ ਜਾਂ ਹੈਗਾ ਵਰਦੀਆਂ ਵਗੈਰਾ ਦਾ। ਤੇ
ਧੰਨਵਾਦ ਜੀ, ਅਸੀਂ ਤਾਂ ਇਹੀ ਚਾਹੁੰਦੇ ਹਾਂ ਜੀ ਹੋਰ।
ਹਾਂ ਪੁੱਤ, ਤੂੰ ਬੋਲ ਪਿਆ ਕੁਛ?
ਬੋਲ।
ਬੋਲ ਬੋਲ ਬੋਲੋ ਬੋਲੋ।
ਕਹਿੰਦੇ ਸਾਡਾ ਮਕਾਨ ਪਵਾ ਦਿਓ, ਸਾਡਾ ਮਕਾਨ ਡਿੱਗ ਪਿਆ, ਸਾਡੇ ਕੋਲ ਬੈਠਣ ਨੂੰ ਕੁਛ।
ਹਾਂ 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 ਕਹਿ।
ਬੋਲ।
ਮੈਂ ਤਾਂ ਗੱਲਾਂ ਜੀ ਐਂ ਕਹਿੰਦੇ ਸਾਡਾ ਘਰ ਪੈ ਜਾਏ ਜੀ ਬਸ ਸਾਨੂੰ ਬੈਠਣ ਲਈ ਜੀ।
ਅੱਛਾ, ਕਦੋਂ ਡਿੱਗ ਪਿਆ ਸੀਗਾ?
ਮੈਂ ਤਾਂ ਸਕੂਲ ਗਈ ਹੋਈ ਸੀ ਜੀ, ਅੱਜ ਡਿੱਗਿਆ ਸੀ ਜੀ।
ਅੱਛਾ, ਹੁਣ ਹੋਰ ਕਮਰਾ ਹੈ ਨਹੀਂ ਤੁਹਾਡੇ ਕੋਈ?
ਨਾ।
ਅੱਛਾ, ਤੇ ਫਿਰ ਚਲੋ ਕੋਈ ਨਹੀਂ, ਕਰਾਂਗੇ ਕੋਸ਼ਿਸ਼। ਪੜ੍ਹਾਈ ਚ ਹੁਸ਼ਿਆਰ ਹੈ ਤੂੰ?
ਹਾਂਜੀ।
ਕਿਹੜੀ ਕਲਾਸ ਚ ਪੜ੍ਹਦੀ ਹੈ?
ਮੈਂ ਸੱਤਵੀਂ ਚ ਜੀ।
ਅੱਛਾ
ਦੱਸ ਦੇ ਕਿੰਨੇ ਨੰਬਰ ਤੇ ਆਈ ਤੀ?
ਮੈਂ ਦੂਜੇ ਨੰਬਰ ਤੇ ਆਈ ਸੀ ਜੀ, ਸੈਕਿੰਡ ਜੀ।
ਅੱਛਾ, ਕਿਹੜੀ ਕਲਾਸ ਚ ਦੂਜੇ ਨੰਬਰ ਤੇ ਆਈ?
ਛੇਵੀਂ ਚ ਜੀ।
ਅੱਛਾ, ਛੇਵੀਂ ਕਲਾਸ ਚ ਦੂਜੇ ਨੰਬਰ ਤੇ ਆਈ ਹੈ।
ਹਾਂਜੀ।
ਅੱਛਾ, ਹੁਣ ਤੁਸੀਂ ਕੀ ਕਹਿੰਦੇ ਹੋ, ਤੁਹਾਡਾ ਕਮਰਾ ਪਾਇਆ ਜਾਵੇ ਜਲਦੀ ਤੋਂ ਜਲਦੀ?
ਹਾਂਜੀ।
ਸੋ ਦੋਸਤੋ, ਇਹ ਕੁੜੀ ਛੇਵੀਂ ਛੇਵੀਂ ਚੋਂ ਬੇਟਾ, ਸੱਤਵੀਂ ਚੋਂ ਦੂਜੇ ਨੰਬਰ ਤੇ ਆਈ ਹੈ ਤੇ ਇਹ ਕੁੜੀ ਦੀ ਅਜੇ ਫੀਸ ਹਜ਼ਾਰ ਰੁਪਏ ਭਰਨੀ ਹੈ।
ਸੱਤਵੀਂ ਚ ਜੀ।
ਇਹ ਜੋ ਖੜੇ ਨੇ ਭੈਣ, ਇਹਨਾਂ ਦਾ ਕਮਰਾ ਡਿੱਗ ਪਿਆ ਤੇ ਬਾਕੀ ਤੁਹਾਡੀ ਕਰਦੇ ਆਪਾਂ ਗੱਲ ਇਹਨਾਂ ਨਾਲ।